ਮਾਮੂਲੀ ਜਿਹੀ ਗੱਲ ਨੂੰ ਲੈ ਕੇ ਕਾਰ ਉੱਪਰ ਚੜ੍ਹਾ ਕੇ ਉਤਾਰਿਆ ਮੌਤ ਦੇ ਘਾਟ। ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਕੀਤੀ ਗਈ ਦੋਸ਼ੀਆਂ ਦੀ ਗ੍ਰਿਫਤਾਰੀ। ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਅੱਜ ਦੱਸਿਆ ਕਿ ਬੀਤੇ ਦਿਨੀ ਪਿੰਡ ਗਿੱਲਪੱਤੀ ਦੇ ਨੇੜੇ ਇੱਕ ਹਾਦਸਾ ਹੋਇਆ ਸੀ, ਜਿਸ ਦੇ ਵਿੱਚ ਇੱਕ ਔਰਤ ਦੇ ਉੱਪਰ ਕਾਰ ਚੜ੍ਹਾ ਦਿੱਤੀ ਗਈ ਸੀ, ਜਿਸ ਦੀ ਇਲਾਜ ਦੌਰਾਨ ਮੌਤ ਹੋ ਗਈ ਸੀ, ਜਿਸ ਤੇ ਕਾਰਵਾਈ ਕਰਦਿਆਂ ਪੁਲਿਸ ਵੱਲੋਂ ਘਟਨਾ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਇਸ ਮਾਮਲੇ ਦੇ ਵਿੱਚ ਅਗਲੀ ਕਾਨੂੰਨੀ ਕਾਰਵਾਈ ਆਰੰਭੀ ਗਈ ਹੈ। ਪੂਰਾ ਮਾਮਲਾ ਸੁਣਦੇ ਹਾਂ ਪੁਲਿਸ ਅਧਿਕਾਰੀਆਂ ਦੀ ਹੀ ਜ਼ੁਬਾਨੀ।
15 ਮਈ ਨੂੰ ਪਿੰਡ ਗਿੱਲਪੱਤੀ, ਜੋ ਕਿ ਥਾਣਾ ਥਰਮਲ ਦੇ ਏਰੀਆ, ਇਸ ਪਿੰਡ ਵਿੱਚ ਦੋ ਧਿਰਾਂ, ਇੱਕ ਖੁਸ਼ਦੀਪ ਤੇ ਇੱਕ ਅੰਗਰੇਜ਼ ਸਿੰਘ, ਇਹਨਾਂ ਦੋਨਾਂ ਦੀ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਈ ਸੀਗੀ। ਇਹ ਦੋਨੋਂ ਜਿਹੜੇ ਬੰਦੇ ਆ, ਇਹ ਦੋਨੋਂ ਆਪਸ ਦੇ ਵਿੱਚ ਆਂਢ ਗੁਆਂਢ ਦੇ ਵਿੱਚ ਰਹਿੰਦੇ ਆ। ਛੋਟੀ ਜਿਹੀ ਗੱਲ ਨੂੰ ਲੈ ਕੇ ਤਕਰਾਰ ਜਿਹੜੀ ਹੋਣ ਤੋਂ ਬਾਅਦ ਦੋਨੋਂ ਧਿਰਾਂ ਆਪਸ ਦੇ ਵਿੱਚ ਝਗੜ ਪਈਆਂ। ਉੱਥੇ ਝਗੜਾ ਹੋਣ ਤੋਂ ਬਾਅਦ ਦੋਨਾਂ ਧਿਰਾਂ ਨੇ ਆਪਣੇ ਆਪਣੇ ਜਿਹੜੇ ਦੂਜੇ ਦੋਸਤ ਸੀਗੇ, ਆਪਣੇ ਪਰਿਵਾਰ ਵਾਲੇ ਸੀਗੇ, ਉਹਨਾਂ ਨੂੰ ਦੱਸਿਆ ਵੀ ਸਾਡਾ ਜਿਹੜਾ ਹੈਗਾ ਇਸ ਤਰੀਕੇ ਨਾਲ ਲੜਾਈ ਹੋ ਗਈ ਹੈ। ਤਾਂ ਅੰਗਰੇਜ਼ ਪਾਰਟੀ ਦੇ ਜਿਹੜੇ ਬਾਕੀ ਬੰਦੇ ਸੀਗੇ ਉਹਦੇ ਵਿੱਚ ਕਿਉਂਕਿ ਉਹਦੇ ਚਾਚੇ ਦਾ ਘਰ ਨਾਲ ਹੀ ਹੈ, ਉਹਦੇ ਚਾਚੇ ਦੇ ਲੜਕੇ, ਉਹਦੀ ਮਾਤਾ ਅਤੇ ਅੰਗਰੇਜ਼ ਦੇ ਫਾਦਰ, ਮਦਰ ਅਤੇ ਉਹਦੇ ਪਿਤਾ, ਇਹ ਸਾਰੇ ਜਿਹੜੇ ਸੀਗੇ ਆਪਣੇ ਉੱਥੇ ਖੁਸ਼ਦੀਪ ਪਾਰਟੀ ਦੇ ਉੱਪਰ ਇਹਨਾਂ ਨੇ ਹਮਲਾ ਕਰ ਦਿੱਤਾ। ਇਸ ਹਮਲੇ ਦੌਰਾਨ ਜਿਹੜਾ ਧੀਰਾ ਸਿੰਘ ਅਤੇ ਇਸ ਦੀ ਮਾਤਾ ਬਲਵੀਰ ਕੌਰ, ਜੋ ਕਿ ਮੋਟਰਸਾਈਕਲ ਦੇ ਉੱਪਰ ਜਿਹੜਾ ਉਸ ਵਕੂਏ ਵਾਲੀ ਜਗ੍ਹਾ ਤੋਂ ਜਦੋਂ ਜਾ ਰਹੇ ਸੀਗੇ, ਤਾਂ ਨਿਰਮਾਨ ਇੱਕ ਮੁੰਡਾ ਹੈਗਾ ਜੋ ਅੰਗਰੇਜ਼ ਦਾ ਚਾਚੇ ਦਾ ਲੜਕਾ ਹੈ, ਉਹਨੇ ਉਹਨਾਂ ਦੇ ਉੱਪਰ ਗੱਡੀ ਜਿਹੜੀ ਹੈਗੀ ਚੜ੍ਹਾ ਦਿੱਤੀ। ਗੱਡੀ ਚੜ੍ਹਾਉਣ ਨਾਲ ਜਿਹੜਾ ਉਹਨਾਂ ਦਾ ਮੋਟਰਸਾਈਕਲ ਸੀਗਾ ਉਹ ਨੀਚੇ ਡਿੱਗਿਆ। ਨੀਚੇ ਡਿੱਗਣ ਨਾਲ ਜਿਹੜੀ ਬਲਵੀਰ ਕੌਰ ਸੀਗੀ, ਬਲਵੀਰ ਕੌਰ ਦੇ ਵੀ ਸੱਟ ਲੱਗੀ। ਉਸ ਤੋਂ ਬਾਅਦ ਵੀ ਉਸਨੇ ਜਿਹੜੀ ਗੱਡੀ ਜਿਹੜੀ ਹੈਗੀ ਉਹਨਾਂ ਦੇ ਉੱਪਰੋਂ ਡਿੱਗਣ ਤੋਂ ਬਾਅਦ ਉਹਨਾਂ ਦੇ ਉੱਪਰੋਂ ਦਰੜ ਕੇ ਜਿਹੜਾ ਹੈਗਾ ਗੱਡੀ ਦੇ ਉੱਪਰੋਂ ਲੈ ਕੇ ਮੋਟਰਸਾਈਕਲ ਦੇ ਨਾਲ ਦੋਨਾਂ ਨੂੰ ਦਰੜ ਕੇ ਚਲਾ ਗਿਆ, ਜਿਸ ਦੇ ਵਿੱਚ ਧੀਰਾ ਸਿੰਘ ਜਿਹੜਾ ਹੈਗਾ ਉਹਦੇ ਇੰਜਰੀ ਹੋਈ ਹੈ, ਲੈਗ ਇੰਜਰੀ ਹੈ, ਉਹਦੀ ਵੀ ਏਮਜ਼ ਹਸਪੀਟਲ ਦੇ ਵਿੱਚ ਉਹਦਾ ਇਲਾਜ ਚੱਲ ਰਿਹਾ। ਜਿਹੜੀ ਉਸਦੀ ਮਾਤਾ ਜੋ ਮੋਟਰਸਾਈਕਲ ਦੇ ਪਿੱਛੇ ਬੈਠੀ ਸੀਗੀ, ਉਸ ਦੀ ਜਿਹੜੀ ਹੈਗੀ ਮੌਕੇ ਦੇ ਉੱਪਰ ਜ਼ਖਮੀ ਹੋਣ ਤੋਂ ਬਾਅਦ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ ਸੀਗਾ, ਜਿੱਥੇ ਉਹਨੂੰ ਡੈੱਡ ਡਿਕਲੇਅਰ ਕੀਤਾ ਗਿਆ। ਇਸ ਵਕੂਏ ਨੂੰ ਲੈ ਕੇ ਥਾਣਾ ਥਰਮਲ ਵੱਲੋਂ ਮੁਕੱਦਮਾ ਨੰਬਰ 32 ਦਰਜ ਰਜਿਸਟਰ ਕੀਤਾ ਗਿਆ ਅੰਡਰ ਸੈਕਸ਼ਨ 302, 307, 323, 148 49 IPC। ਇਸ ਮੁਕੱਦਮਾ ਤੋਂ ਦਰਜ ਹੋਣ ਤੋਂ ਬਾਅਦ ਜਿਹੜੇ ਬਾਕੀ ਦੋਸ਼ੀ ਸੀਗੇ, ਇਹ ਮੌਕੇ ਦੇ ਵਾਲੀ ਜਗ੍ਹਾ ਤੋਂ ਸਾਰੇ ਫਰਾਰ ਹੋ ਗਏ ਸੀਗੇ। 7 ਬੰਦਿਆਂ ਦੇ ਉੱਪਰ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ, ਜਿਸ ਦੇ ਵਿੱਚ ਅੰਗਰੇਜ਼ ਸਿੰਘ, ਨਿਰਮਾਣ, ਇਹਨਾਂ ਦੇ ਦੋਨਾਂ ਦੇ ਭਰਾ, ਇਹਨਾਂ ਦੇ ਫਾਦਰ, ਇਹਨਾਂ ਦੇ ਮਦਰ, ਇਹ 7 ਦੋਸ਼ੀਆਂ ਤੇ ਜਿਹੜੇ ਸੀਗੇ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਇਹ ਦੋਸ਼ੀ ਮੌਕੇ ਤੋਂ ਫਰਾਰ ਹੋ ਗਏ ਸੀਗੇ। ਇਸ ਮੁਕੱਦਮਾ ਦੇ ਵਿੱਚ ਤਫਤੀਸ਼ ਕਰਦਿਆਂ ਹੋਇਆਂ DSP city 2 Shri Sarabjit Singh ji ਤੇ ਉਹਨਾਂ ਦੇ SHO ਥਾਣਾ ਥਰਮਲ ਦੇ ਮੈਡਮ ਦਪਿੰਦਰ ਕੌਰ, ਇਹਨਾਂ ਨੇ ਬੜੀ ਮਿਹਨਤ ਦੇ ਨਾਲ ਕੰਮ ਕਰਦਿਆਂ ਹੋਇਆਂ 2 ਦਿਨਾਂ ਦੇ ਵਿੱਚ ਵਿੱਚ ਹੀ ਜਿਹੜੇ ਦੋਸ਼ੀ, ਜਿਹੜੇ ਮੁੱਖ ਦੋਸ਼ੀ ਸੀਗੇ ਨਿਰਮਾਣ, ਅੰਗਰੇਜ਼ ਤੇ ਰੇਸ਼ਮ, ਇਹਨਾਂ ਤਿੰਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ। ਬਾਕੀ ਜਿਹੜੇ ਦੋਸ਼ੀ ਨੇ ਉਹਨਾਂ ਵਾਸਤੇ ਵੀ ਪੁਲਿਸ ਜਿਹੜੀ ਹੈਗੀ ਸਾਡੀ ਪਾਰਟੀ ਹੈ ਰੇਡ ਕਰ ਰਹੀ ਹੈ। ਜਲਦੀ ਹੀ ਜਿਹੜੇ ਬਾਕੀ ਦੋਸ਼ੀ ਨੇ ਇਹਦੇ ਵਿੱਚ ਇਨਵੋਲਵ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੈ ਇਸ ਮੁਕੱਦਮੇ ਦੀ ਥਾਣਾ ਥਰਮਲ ਵੱਲੋਂ ਕੀਤੀ ਜਾ ਰਹੀ ਹੈ ਜੀ।
ਸਰ, ਪ੍ਰੋਪਰ ਕਾਰਨ ਨਹੀਂ ਪਤਾ ਇਹਦਾ ਕੀ ਝਗੜਾ ਹੋਇਆ ਜੀ ਕਦੋਂ?
ਇਹ ਜਿਹੜਾ ਖੁਸ਼ਦੀਪ ਹੈ ਤੇ ਅੰਗਰੇਜ਼ ਹੈ, ਇਹ ਦੋਨੋਂ ਆਪਸ ਦੇ ਵਿੱਚ ਰਹਿੰਦੇ ਆ, ਆਂਢੀ ਗੁਆਂਢੀ ਹੈ। ਜਸਟ ਇੱਕ ਛੋਟੀ ਜਿਹੀ ਗੱਲ ਤੋਂ ਕਿ ਉਹ ਕਹਿੰਦੇ ਵੀ ਇੱਥੇ ਜਿਹੜੀ ਘਰ ਦੇ ਬਾਹਰ ਥੋੜ੍ਹੀ ਜਿਹੀ ਜਗ੍ਹਾ ਬਣੀ ਹੋਈ ਹੈ, ਉਸ ਜਗ੍ਹਾ ਦੇ ਉੱਪਰ ਖੜ੍ਹਨ ਨੂੰ ਲੈ ਕੇ ਝਗੜਾ ਹੋ ਗਿਆ ਕਿ ਰਾਤ ਨੂੰ ਤੁਸੀਂ ਇੱਥੇ ਖੜ੍ਹਦੇ ਹੋ। ਇੰਨੀ ਗੱਲ ਨੂੰ ਲੈ ਕੇ ਇਹਨਾਂ ਦਾ ਜਦੋਂ ਝਗੜਾ ਹੋਇਆ, ਝਗੜਾ ਹੋਣ ਤੋਂ ਬਾਅਦ ਜਿਹੜੀ ਗੱਲ ਇਹਨਾਂ ਦੀ ਵੱਧਦੀ ਵੱਧਦੀ ਜਿਹੜੀ ਹੈਗੀ ਹੈ ਮਰਡਰ ਤੱਕ ਜਾ ਕੇ ਜਿਹੜੀ ਹੈਗੀ ਹੈ ਰੁਕੀ ਹੈ ਇਹਨਾਂ ਦਾ ਝਗੜਾ।